ਅਕਾਲ ਜੀ, ਤੁਹਾਡੀ ਇੱਕ ਨਵੇਂ ਬਲੌਗ ਵਿੱਚ ਹਾਜ਼ਰ ਹਾਂ ਜੀ। ਅੱਜ ਆਇਆ ਗੁਰਦੁਆਰਾ ਪਰਮੇਸ਼ਰ ਦਰਬਾਰ ਸਾਹਿਬ। ਵੇਖੋ ਜੀ, ਗੁਰਦੁਆਰਾ ਪਰਮੇਸ਼ਰ ਦਰਬਾਰ ਸਾਹਿਬ, ਭਾਈ ਸਾਹਿਬ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦਾ ਸਥਾਨ। ਤੁਹਾਨੂੰ ਪੂਰਾ ਦਿਖਾਉਂਦੇ ਹਾਂ, ਸੋ ਵੀਡੀਓ ਨਾਲ ਤੱਕ ਬਣੇ ਰਹੋ। ਵੇਖੋ, ਇੱਥੇ ਭਾਈ ਸਾਹਿਬ ਰਣਜੀਤ ਸਿੰਘ ਜੀ ਨੇ ਦਸ ਲੱਖ ਤੋਂ ਵੱਧ ਅੰਮ੍ਰਿਤ ਛਕਾਇਆ ਵਾ, ਸੰਗਤਾਂ ਨੂੰ ਆਪਣੇ ਨਾਲ ਜੁੜਾਇਆ ਜੋੜਿਆ ਵਾ, ਗੁਰੂ ਦੇ ਨਾਲ ਲਾਇਆ ਵਾ। ਅੱਜ ਆਪਾਂ ਆਏ ਇੱਥੇ ਪਰਮੇਸ਼ਰ ਗੁਰਦੁਆਰਾ ਸਾਹਿਬ ਵਿੱਚ।
ਨਿਵਸੈ ਨਦਰ ਰਹੀ ਉਲਝਾਈ, ਛੋੜ ਪਸਾਰ ਈਆਂ ਰੋ ਬਪਰੀ, ਕਉ ਕਬੀਰ ਸਮਝਾਈ। ਗਉੜੀ ਏਕ ਜੋਤ ਏਕਾ ਮਿਲੀ, ਕਿੰਬਾ ਹੋਏ ਮੋਹਿ, ਜਿਤ ਘਟ ਨਾਮ ਨ ਉਪਜੈ ਫੂਟ ਮਰੈ। ਤਉ ਮਿਲ ਕਾਰਜ ਉਪਜੈ ਰਾਮ ਨਾਮ ਸੰਜੋਗ। ਲੋਕ ਜਾਣੈ ਏ ਕੀਤ ਹੈ ਏ ਤੋ ਬ੍ਰਹਮ ਵਿਚਾਰ। ਜਿਉ ਕਾਂਸੀ ਉਪਦੇਸ਼ ਹੋਏ ਮਾਨਸ ਮਰਤੀ ਬਾਰ। ਕੋਈ ਗਾਵੈ ਕੋ ਸੁਣੈ ਹਰ ਨਾਮਾ ਚਿਤ ਲਾਏ। ਕਹੋ ਕਬੀਰ ਸੰਸਾਰ ਨਹੀਂ ਅੰਤ ਪਰਮ ਗਤ ਪਾਏ। ਗਉੜੀ ਜੇਤੇ ਜਤਨ ਜਤਨ ਕਰ ਜੇਤੇ ਜਤਨ ਕਰਤੇ ਡੂਬੇ, ਭਵ ਸਾਗਰ ਨਹੀਂ ਤਾਰਿਓ ਰੇ। ਕਰਮ ਧਰਮ ਕਰਤੇ ਬੋ ਸੰਜਮ ਅੰਗੁਤ ਮਨ ਜਾਰਿਓ ਰੇ। ਸਾਸ ਗਰਾਸ ਕੋ ਦਾਤੋ ਠਾਕੁਰ ਸੋ ਕਿਉ ਮਨੁ ਵਿਸਾਰਿਓ ਰੇ। ਹੀਰਾ ਲਾਲ ਅਮੋਲ ਜਨਮ ਹੈ ਕੌਡੀ ਬਦਲੈ ਹਾਰਿਓ ਰੇ। ਰਹਾਉ ਰੇ ਨਿਰਭੈ ਹੋਏ ਨਾ ਰਾਮ ਭਜੈ ਮਨ ਬਉਰਾ ਰੇ, ਗਇਓ ਨਾ ਰਾਮ ਜਹਾਜ। ਰਹਾਉ ਮਰਕਟ ਮੁਸ਼ਟੀ ਅਨਾਜ ਕੀ ਮਨ ਬਉਰਾ ਰੇ, ਦੀਨੀ ਹਾਥ ਪਸਾਰ ਛੂਟਣ ਕੋ ਸਹਿਸਾ ਪਰਿਆ ਮਨ ਬਉਰਾ ਰੇ, ਨਾਚਿਓ ਕਰ ਕਰ ਬਾਰ। ਜਿਉ ਨਲਨੀ ਸੂਟਾ ਕਹਿਓ ਮਨ ਬਉਰਾ ਰੇ, ਮਾਇਆ ਏ ਵਿਵਹਾਰ ਜੈਸਾ ਰੰਗ ਸੋ ਬਕਾ ਮਨ ਬਉਰਾ ਰੇ, ਤਿਉ ਪਸਰਿਓ ਪਸਾਰ।
ਜਮ ਕਾਲ ਇਤ ਮਤ ਬੀਤੇ ਨਾਨਕਾ ਬਹੁਤੇ ਖੱਟੀਐ ਵਿਕਾਰ। ਗਿਆਨ ਗੁਰ ਸਲਾਹ ਵੰਡੇ ਭਉ ਮਾਸ ਆਹਾਰ।
ਬਣਾਈ ਜਾਂ ਵੀਡੀਓ ਬਣਾ ਹਾਂ ਵੀਡੀਓ।
ਹੈਂ।
ਹੁਣ ਬਣਾ ਬਾਹਰ ਹੁਣ ਬਣਾ ਲੈ।
ਆਹ ਵੇਖੋ, ਜਿੱਥੇ ਸੰਗਤ ਸਿੰਘ ਵਗੈਰਾ ਦੁਆਰਾ ਇੱਥੇ ਕਮਰੇ ਬਣਾਏ ਗਏ ਨੇ ਸਿੰਘਾਂ ਵਾਸਤੇ। ਆਹ ਦਰਬਾਰ ਸਾਹਿਬ ਆ ਗਿਆ। ਮੈਨੂੰ ਲੱਗਦਾ ਟੈਂਕੀ ਲੱਗੀ ਹੈ ਸਾਹਮਣੇ, ਟੈਂਕੀ ਬਣਾਈ ਹੋਈ, ਟੈਂਕੀ ਟੈਂਕੀ ਪਾਣੀ ਵਾਲੀ।
ਇੱਧਰ ਜੁੱਤੀ ਪਾ ਕੇ ਜਾਂਦੇ ਨੇ।
ਬਹੁਤ ਸੋਹਣਾ ਦਰਬਾਰ ਸਾਹਿਬ ਬਣਿਆ ਹੋਇਆ ਇੱਥੇ ਨੇੜੇ ਪਟਿਆਲਾ। ਉਹ ਦੇਖੋ ਫੁਆਰਾ ਅੱਜ ਲੱਗਿਆ ਆ ਪਾਣੀ ਵਾਲਾ ਨਵਾਂ।
ਲੰਗਰ ਕਿੱਥੇ ਆ ਹੁਣ?
ਲੰਗਰ ਵੀ ਹੋਊ ਇੱਥੇ।
ਮੇਰੀ ਫੋਟੋ ਲੈ ਇੱਥੇ ਫੋਰ।
ਆਹ ਵੇਖੋ ਜੀ, ਬਹੁਤ ਵਧੀਆ ਫੁਆਰਾ ਬਣਾਇਆ ਪਾਣੀ ਵਾਲਾ।
ਹਾਂ, ਚੱਲ ਬਾਈ।
ਠੀਕ ਆਹ ਹੈਗਾ ਲੰਗਰ ਹਾਲ ਸਾਹਮਣੇ।
ਅੱਛਾ, ਆਹੀ ਇੱਥੇ ਖੋਲ ਲੈ ਕਿਤੇ ਸਾਮਾਂ ਬੰਨ ਲਿਆ ਇੱਥੇ ਸਾਮਾਂ ਚ ਹੋਰ ਉੱਥੇ ਖੋਲ ਜਾਣਗੇ। ਉਹ ਬਣਿਆ ਲੰਗਰ ਹਾਲ ਕਿਹੜਾ ਬਣਿਆ? ਜਵਾਨ ਹਾਲ ਕਿਹੜਾ ਬਣਿਆ ਸੀ ਜਿਹੜਾ ਆਪਾਂ ਗਏ ਸੀ ਗਿਆ ਬਣਦਾ ਸੀ।
ਉਹਦਾ ਦੂਆ ਦੀਵਾਨ ਹਾਲ ਬਣਿਆ ਨਾ, ਉਹ ਦੇਖੋ ਦੀਵਾਨ ਹਾਲ, ਦੀਵਾਨ ਹਾਲ ਬਣਿਆ ਹੋਇਆ।
ਆ ਜਾ
ਹੁਣ ਆਪਾਂ ਛਕਦੇ ਹਾਂ ਲੰਗਰ, ਗੁਰੂ ਕਾ ਲੰਗਰ। ਇੱਥੇ ਆਪਾਂ ਖੋਲ ਦਿੰਦੇ ਆਪਾਂ ਬੋਰਡ।
ਆ ਜਾ, ਖੋਲ ਦੇ ਵਿੱਚ
ਉਹ ਕਿੰਨੇ ਵਧੀਆ ਬਾਗ ਬਗੀਚੇ ਲੱਗੇ ਹੋਏ ਨੇ।
ਛਾਵਾਂ ਤਾਂ ਹੈ ਨਹੀਂ ਕਿਤੇ ਬੈਠਣ ਨੂੰ। ਹਾਂ, ਆ ਵੀ ਆਉਂਦੇ ਲੋਕ ਮੋਟਰਸਾਈਕਲ
ਤੇ ਵੇਖੋ ਜੀ ਦਰਬਾਰ ਸਾਹਿਬ ਬਣਿਆ ਹੋਇਆ, ਕਾਫੀ ਵਧੀਆ ਇਨਵਾਇਰਮੈਂਟ ਹੈ ਇੱਥੇ ਦਾ, ਸਾਫ ਸੁਥਰਾ। ਦਫ਼ਤਰ ਸਾਹਿਬ, ਦਰਬਾਰ ਸਾਹਿਬ,
ਦਰਬਾਰ ਇੱਥੇ ਵੀ ਦਰਬਾਰ ਸਾਹਿਬ।
ਦਰਬਾਰ ਸਾਹਿਬ ਵਾਲਾ ਹੋਊਗਾ।
ਹਾਂ,
ਆਹ ਵੇਖੋ ਘੜੀ, ਦਰਬਾਰ ਸਾਹਿਬ, ਪਰਮੇਸ਼ਰ ਦਰਬਾਰ ਸਾਹਿਬ। ਰਸੋਈ ਘਰ ਇੱਧਰ ਵੀ
ਦਰਬਾਰ ਸਾਹਿਬ
ਟਾਇਰ।
ਜਿਹੜਾ ਸੇਵਾ ਕਰਦੇ ਨੇ ਖਾਲਸਾ ਜੀ, ਉਹ ਦਰਖਤਾਂ ਦੇ ਬਣੇ ਆ ਦਰਖਤਾਂ।
ਹੂੰ ਉਹ ਬਾਬੇ ਦਾ ਘਰ ਹੈ ਨਾ ਉੱਥੇ, ਉਹ ਦੇਖੋ ਉੱਥੇ ਘਰ ਉਹਨਾਂ ਦਾ।
ਹੂੰ ਹੂੰ
ਆਹ ਹਰਜਿੰਦਰ ਸਿੰਘ,
ਚੱਲ।
ਹਰਜਿੰਦਰ ਸਿੰਘ ਬਾਬਾ ਚੇਲਾ,
ਹਾਂ,
ਹਰਜਿੰਦਰ ਸਿੰਘ ਫਿਰਦਾ ਵਾ, ਹਰਜਿੰਦਰ ਸਿੰਘ ਬਾਬਾ।
ਇੱਥੇ ਫੋਟੋ ਖਿੱਚ।
ਜੇ ਤੁਸੀਂ ਇੱਥੇ ਗੁਰਦੁਆਰਾ ਪਰਮੇਸ਼ਰ ਦਰਬਾਰ ਸਾਹਿਬ ਅਸੀਂ ਆਉਣਾ ਹੋਇਆ ਵਾ ਤਾਂ ਨੇੜੇ ਪਟਿਆਲੇ ਪੈ ਜਾਂਦਾ। ਉੱਥੋਂ ਤੁਸੀਂ ਆ ਕੇ ਇਸ ਪਵਿੱਤਰ ਧਰਤੀ ਦਾ ਦਰਸ਼ਨ ਕਰ ਸਕਦੇ ਹੋ, ਜੋ ਭਾਈ ਸਾਹਿਬ ਰਣਜੀਤ ਸਿੰਘ ਨੇ ਬਣਾਇਆ ਹੈ ਦਰਬਾਰ ਸਾਹਿਬ। ਇੱਥੇ ਦਾ ਵਿਊ ਵਗੈਰਾ ਤੁਹਾਨੂੰ ਮੈਂ ਦਿਖਾ ਦਿੱਤਾ ਗਿਆ ਹੈ ਅਤੇ ਮਿਲਦੇ ਹਾਂ ਜੀ ਆਪਾਂ ਨੈਕਸਟ ਬਲੌਗ ਵਿੱਚ, ਅਤੇ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦਿਆ ਕਰੋ ਐ ਹੋਰ ਵੀਡੀਓ ਆਉਣ ਲਈ। ਤੇ ਜੀ ਆਹ ਗੁਰਦੁਆਰਾ ਸਾਹਿਬ ਦੇ ਆਪੋਜ਼ਿਟ ਸਾਈਡ ਇੱਥੇ ਪਰਮੇਸ਼ਰ ਦਰਬਾਰ ਸਵੀਟ ਬੇਕਰੀ ਖੁੱਲ੍ਹੀ ਹੋਈ ਆ, ਇੱਥੇ ਜ਼ਰੂਰ ਆਇਓ ਅਤੇ ਕੁਛ ਵੀ ਤੁਸੀਂ ਇੱਥੇ ਲੈ ਸਕਦੇ ਹੋ, ਸਵੀਟ ਵਗੈਰਾ, ਕੁਛ ਖਾਣ ਪੀਣ ਸਮਾਨ ਇਹਨਾਂ ਕੋਲੋਂ ਲੈ ਸਕਦੇ ਹੋ। ਇਹ ਦਰਬਾਰ ਸਾਹਿਬ ਦੇ ਜਮਾਂ ਹੀ ਆਪੋਜ਼ਿਟ ਸਾਈਡ ਇਹ ਖੁੱਲ੍ਹੀ ਹੋਈ ਆ ਇਹ ਪਰਮੇਸ਼ਰ ਦਰਬਾਰ ਸਵੀਟ ਬੇਕਰੀ। ਇੱਥੇ ਕੁਛ ਵੀ ਖਾਣ ਪੀਣ ਦਾ ਸਮਾਨ ਤੁਸੀਂ ਪਰਚੇਸ ਲੈ ਸਕਦੇ ਹੋ, ਉਹ ਵੀ ਘੱਟ ਰੇਟ ਵਿੱਚ। ਮਿਲਦੇ ਆ ਜੀ ਅਗਲੇ।